ਸੀਕ੍ਰੀਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਕਿ ਘਰ ਕੀ ਸੀ ਜਦੋਂ ਮਾਰੀ ਗਈ ਉਹ ਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ クリア ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਡ ਦੇ ਵਿੱਚ ਇਹਦੇ ਨਾਲ ਯਾਦ ਕਰਾਣਾ ਚਾਹੁੰਦਾ ਸੀ ਚਰਨਜੀ ਚਰਨਜੀਤ ਰਹਿੰਦਾ ਉੱਥੇ ਯੂਕੇ ਸੀ ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪ ਦੀ ਕੁਝ ਰਿਸ਼ਤੇਦਾਰਾਂ ਨਾਲ ਐਨਆਰਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿਹਦੇ 'ਚ ਇਹ ਪੀਓਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰ ਦੇ ਇੱਥੇ ਵੀ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਐਨੂੰ ਤੇ ਮੈਂ ਤੈਨੂੰ 50 ਲੱਖ ਰੁਪਏ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗੇ ਉਹ ਵਾਇਰ ਜਿਹੜਾ ਤੋੜਿਆ ਸੀਗਾ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਕਿ ਰਿਕਵਰ ਕਰ ਲਿਆ ਹੈ ਥੋੜੀ ਵੀ ਕਵਰ ਰਿਕਵਰ ਕਰ ਲਈਏ ਜਿਹਦੇ ਨਾਲ ਉਹ ਉਹਨੂੰ ਪਰਸ਼ ਵਗੈਰਾ ਪੰਨਿਆ ਸੀ ਤੇ ਕਰਕੇ ਉਹ ਤੇ ਜਿਆਨ ਦੇ ਕਿਲਾ रायपुर ਵਿਖੇ ਐਨਆਰਆਈ ਮਹਿਲਾ ਦੀ ਹੱਤਿਆ ਦੇ ਦੋਸ਼ ਵਿੱਚ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਦੱਸਦੇ ਕਿ ਪ੍ਰੈਸ ਵਾਰਤਾ ਦੌਰਾਨ ਪੁਲਿਸ ਅਫਸਰ ਨੇ ਦੱਸਿਆ ਕਿ 12 ਜੁਲਾਈ ਦਾ ਮਾਮਲਾ ਹੈ ਜਿਸ ਵਿੱਚ ਮਹਿਲਾ ਦੀ ਹੱਤਿਆ ਕੀਤੀ ਗਈ ਸੀ ਸੋ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕੀ ਆਖਿਆ ਆਓ ਤੁਹਾਨੂੰ ਸੁਣਾਉਨੇ ਆਂ ਜ਼ਿਆਨਾ ਲਾਈਵ ਲਈ ਅਮਿਤ <th>ਪੜ ਦੀ ਰਿਪੋਰਟ ਜੁਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀਗੀ ਰੁਪਿੰਦਰ ਕੌਰ ਪਿੰਲਾ ਰਾਇਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ ਸੁਦੀਪ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪਟਾਲ ਕੀਤੀ ਜਾਵੇ ਕਿ ਕਿਨੇ ਕਿਥੇ ਭਾਲ ਕੀਤੀ ਜਾਵੇ ਸੋ ਸਾਡੀ ਪੁਲਿਸ ਉਹਨਾਂ ਤੋਂ ਕਾਫੀ ਲੇlo ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੋਈ ਸੀਕ੍ਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਇਹ ਘਰਚੀ ਚੀਜ਼ਾਂ ਮਾਰੀ ਗਈ ਫਿਰ ਉਹ ਚਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਡ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਬੁਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹਦਾ ਇਹਦੇ ਨਾਲ ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ ਉਹ ਇਹਦੇ ਨਾਲ ਰਿਹਾ ਕਰਾਣਾ ਚਾਹੁੰਦਾ ਸੀ ਚਰਨਜੀਤ ਚਰਨਜੀਤ ਰਹਿੰਦਾ ਉੱਥੇ ਯੂਕੇ ਸੀ ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪ ਦੀ ਕੁਝ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿੰਦੇ ਚ ਇਹ ਪੀਓਵੀ ਸੀ ਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਉਸ ਕੋਰਟ ਦੇ ਵਿੱਚ ਜਿਹੜਾ surjit singh ਨੂੰ ਇਹਨੇ charanjit ਨੇ ਮਿਲਾਇਆ ਸੀ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਉਹਦੇ ਤੇ ਉਹਦੇ ਘਰੀ ਇਹ ਰਹਿੰਦੀ ਸੀ ਉਸ ਤੋਂ ਬਾਅਦ ਜਦੋਂ ਉਹ ਚੱਲਦਾ ਰਿਹਾ ਕਿ ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਨਹੀਂ ਔਰ ਇਹਨੂੰ ਉਹਦੇ ਸਾਹਮਣੇ ਚੱਲਦੇ ਰਹੇ ਚੱਲਦੀ ਰਹੀ ਉਹ ਨਹੀਂ ਦੇ ਰਹੇ ਠੀਕ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ ਉਸ ਤੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਆਕੇ ਤੁਸੀਂ ਮੇਰੀ ਵਰਤ ਨੂੰ ਮੈਨੂੰ ਵਰਤਿਆ ਤੇ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਏਂ ਨਹੀਂ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਏਂ ਨੂੰ ਤੇ ਮੈਂ ਤੈਨੂੰ 50 ਲੱਖ ਰੁਪਏ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ ਸੋ ਫਿਰ ਅਸੀਂ ਸਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟੈਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਉਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀਜ਼ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਪੋਸੀਬਲ ਸੀ ਲੈਣੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ ਉਹ ਹੁਣ ਸਾਰਾ ਕੁਝ ਇੱਕ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਪੁਲਿਸ ਿੱਟੇ ਸੀ ਉਹ ਵੀ ਰਿਕਵਰ ਕਰ ਲਈਆਂ ਮੋਬਾਈਲ ਜਿਹੜਾ ਤੋੜਿਆ ਸੀਗਾ 에ਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਰਿਕਵਰ ਕਰ ਲਿਆ ਆ ਥੋੜੀ ਵੀ ਕਵਰ ਰਿਕਵਰ ਕਰ ਲਈਏ ਜੀ ਦੇ ਨਾਲ ਲੋਕ ਉਹਨੂੰ ਫਰਸ਼ ਵਗੈਰਾ ਭੰਨਿਆ ਸੀ ਤੇ ਕਰਕੇ ਉਹਨੂੰ ਫਿਰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਨੂੰ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੁਥਰਾ ਆਇਆ ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ 에ਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤਾ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਜੀਤ ਦਾ ਫੜ ਲਿਆ ਚਰਨਜੀਤ ਆਫਕੋਰਸ ਬਾਹਰ ਹੈਗਾ ਜੀ ਉਹ ਦੋਨੋਂ ਨਾਮ ਲੈ ਲੋਗੇ ਸਰ ਇੱਕ ਕਤਈ ਸੀ ਜਾਂ ਗੁਰਬੀਰ ਦਾ ਕੋਈ ਸਾਥੀ ਵੀ ਇੱਥੇ ਜੀ ਤੋਂ ਨਾ ਨਹੀਂ ਇੱਥੇ ਇਕੱਲਾ ਸੀ ਚਰਨਜੀਤ ਇਹਦਾ ਉੱਥੇ ਸਾਥੀ ਬਾਹਰ ਸੀ ਇੱਥੇ ਆਨੇ ਇਕੱਲੇ ਨਹੀਂ ਕੀਤੇ ਜਦੋਂ ਸਰ ਇਹਨੇ ਕੰਪਲੇਨਟ ਵੀ ਦਿਖਾਈ ਸੀ ਕਿ ਵੀ ਸੁਜੀਤ ਨੇ ਜਦੋਂ ਇਹ ਗੋਮੋ ਵੀ ਸੀ ਵੀ ਇਹਨੇ ਰਿਪੋਰਟ ਦੋ ਇਹਨੇ ਬਾਈਟ ਹਾਂ ਇਹਨੇ ਆਪ ਹੀ ਆ ਕੇ ਪਤਾ ਲਾ ਦਿੱਤੀ ਜੀ ਕਿ ਗਾਇਬ ਹੋ ਗਿਆ ਇਟ ਡਿਮੋਸਟ੍ਰੇਟਸ ਇਨਗੇਜਮੈਂਟ ਹਾਂਜੀ ਇਹਦੇ ਦੋ ਵਾਰੀ ਪਹਿਲਾਂ ਵਿਆਹ ਹੋਇਆ ਹੈ ਲੇਡੀ ਦਾ ਉਹਨੇ ਤੀਜਾ ਵਿਆਹ ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋ ਰਹੀ ਸੀਗੀ ਚਰਨਜੀਤ ਫਿਰ ਮੁੱਕਰ ਗਿਆ ਸੀ ਸਰ ਕਿੰਨਾ ਕੁ ਟ੍ਰਾਂਸਫਰ ਨੇਸ਼ਨ ਸੀਗਾ ਇਹਨਾਂ ਦਾ ਕਿਸ ਤਰ੍ਹਾਂ ਆ ਕੇ ਫਿਰ ਨੇ ਉਸ ਕਰਦਾ ਉਹ ਚਾਹੀਦਾ ਉਹ ਅਸੀਂ ਹੁਣ ਦੇਖਦੇ ਆ ਇਹਦੇ ਚ ਤ੍ਰਤੀਸ਼ ਦੇ ਵਿੱਚ ਦੇ ਮੰਨ ਪੀਓ ਵੀ ਉਹ ਐਨਆਰਆਈ ਦਾ ਕੇਸ ਹੈਗਾ ਐਨਆਰਆਈ ਥਾਣੇ ਦਾ ਉਹ ਅਸੀਂ ਚੈੱਕ ਕਰ ਲਾਂਗੇ ਉਸੇ ਦੇ ਸਬੰਧ ਦੇ ਵਿੱਚ ਇਹ ਦਾ ਸੁਜੀਤ ਨਾ ਜ਼ਮਾਨਾ ਆਪਸ پاس ਟੂ ट्रैवलिंग ਇਨ ਅਨ ਆਊਟਸਾਈਡ ਕੰਟਰੀ ਇਨਸਾਈਡ ਉਹ ਸਾਰਾ ਅਸੀਂ ਹੁਣ ਦੇਖਾਂਗੇ ਇਹਦੇ ਤੋਂ ਪਹਿਲਾਂ ਅਮਰੀਕਨ ਬੈਕਗਰਾਉਂਡ ਤੇ ਕੁਝ ਵੀ ਸਮਝ ਨਹੀਂ ਆ ਰਿਹਾ ਲੈਂਗੋਰ ਅਮਰੀਕਾ ਦੇ ਵਿੱਚ ਕਿੰਨੇ ਕੈਂਬਰਸ ਤੇ ਦੇਖ ਸਕਦੇ ਨਹੀਂ ਯੂਕੇ ਦੀ ਹੈਗੀ ਸਿਟੀਜ਼ਨ ਯੂਕੇ ਅਮਰੀਕਨ ਹੈ ਸਰ ਉਹ ਯੂਕੇ ਦਾ ਹੋ ਪਹ ਹੈਗਾ ਇਹ ਇਹਦੀ ਆਪ ਦੀ شناخت ਨਾਲ ਹੀ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈਆਂ ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਤਸੀਹਦਾਰ ਡਿਊਟੀ ਮੈਜਿਸਟਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈਆਂ ਸੂਏ ਦੇ ਵਿੱਚ ਸੇਵ ਜਿਵਾ ਦੇ ਇੱਕ ਦਮ ਕਰਦੀਆਂ ਮੈਂ ਉਹ ਕੁਝ ਨਾ ਕਰਾਂ ਸੂਏ ਦੇ ਵਿੱਚ ਸੂਏ ਦੇ ਵਿੱਚ ਸੂਏ ਦੇ ਵਿੱਚ